ਤੇ ਸਾਰੇ ਗੱਡੀਆਂ ਸਾਈਡ ਤੇ ਕਰ ਲੈਨੇ, ਤੂੰ ਆਖਣ ਡਿਆ ਗੱਡੀ ਆਉਣ ਡਈ ਗਾੜੀ ਹੈਂ।
ਬਾਕੀ ਉਹਨਾਂ ਨੂੰ ਪਤਾ ਹੋਵੇ ਗਾੜੀ ਵੀਆਈਪੀ।
ਆਹ ਗਾੜੀ ਵੀਆਈਪੀ ਮਤਲਬ। ਬਾਕੀ ਸੋਨੂ ਭਾ ਤੂੰ ਚਲਾ, ਮੈਂ ਮੈਂ ਉੱਤਰ ਚੱਲਿਆ।
ਉਹ ਨਹੀਂ ਨਹੀਂ ਨਹੀਂ, ਉਹ ਸਾਲਿਆ ਨਹੀਂ, ਉਹ ਨਹੀਂ ਨਹੀਂ ਨਹੀਂ।
ਓਏ ਉੱਤਰ, ਓਏ ਓਏ ਓਏ। ਹੈ ਕਿੱਥੋਂ ਮਾਲ ਆਉਣ ਵਾਲਾ?
ਮੇਰੀ ਗੱਲ ਭਰਾਵਾ, ਮੇਰੀ ਨਾ ਬਣਾ।
ਉਹ ਵੀਰ ਉਹ ਵੀਰ ਪਜਾਮੇ ਉਹਲੇ ਲੁਕੀ ਜਾਂਦਾ। ਕਰਾਂ ਜੂਸ ਦੀ ਹੈ, ਦੁਨੀਆ ਨੂੰ ਪਤਾ ਲੱਗ ਜੇ ਵੀ ਜੂਸ ਪੀਤਾ ਹੈ।
ਚੈਨਲ ਬਣਾ ਦੋ ਸਬਸਕ੍ਰਾਈਬ ਮੇਰੀ ਤਰਫ ਸੇ ਦੋ।
ਹਾਂ ਹਾਂ ਬਸ ਲਾ ਤੇਰੇ ਕੋ ਜੂਸ ਪੀਣਾ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਹੈ ਸਟਾਰਟਿੰਗ। ਸੋ ਵੀ ਅੱਜ ਦਾ ਦਿਨ ਦਿਨ ਪੂਰਾ ਤੱਤਾ ਚੱਲਣ ਡਿਆ ਵਾ, ਕਿਉਂਕਿ ਮਾਰਨਿੰਗ ਤੋਂ ਹੀ ਅੱਜ ਕੰਮ ਗਰਮੋ ਗਰਮ ਆ। ਕਿਉਂ ਵੀ ਮਿੱਤਰਾ ਸੋਹਣਿਆ? ਲੋ ਵੀ ਮਿੱਤਰੋ, ਚਾਲੇ ਪਾਤੇ ਆਪਾਂ, ਚਾਲੇ ਪਾਤੇ ਆ। ਮਾੜਾ ਜਿਹਾ ਕੰਮ ਆ ਨੂੰ ਜੜਿਆਲੇ, ਥੋੜਾ ਕੁ ਸਮਾਨ ਸਮੂਨ ਲੈ ਕੇ ਆਉਣਾ ਵਾ ਤੇ ਵੇਨੇ ਕੀ ਕੀ ਲੈਨੇ, ਕੀ ਕੀ ਪਸੰਦ ਆਉਂਦਾ ਸਾਨੂੰ। ਤੇ ਮੋਟਰਸਾਈਕਲ ਦੇ ਚਾਲੇ ਪਾਤੇ ਆ, ਕਿਉਂਕਿ ਗੱਡੀ ਅੱਜ ਘਰ ਨਹੀਂ ਹੈਗੀ, ਘਰਦਿਆਂ ਨੇ ਖੜੀ ਸੀ, ਤੇ ਇਸ ਕਰਕੇ ਆਪਾਂ ਮੋਟਰਸਾਈਕਲ ਦੇ ਚਾਲੇ ਪਾਤੇ। ਵੈਸੇ ਵੀ ਸਾਨੂੰ ਇਹ ਵੀ ਮਾਹੌਲ ਅੱਜ ਠੰਡਾ ਹੋ ਗਿਆ, ਸਵੇਰੇ ਤੇ ਗਰਮੀ ਸੀ ਤੇ ਹੁਣ ਮਾਹੌਲ ਠੰਡਾ ਮਾਹੌਲ ਹੋ ਗਿਆ ਵਾ।
ਠੰਡਾ ਮਾਹੌਲ, ਬੱਦਲ ਵਿਖਾ ਦਈਏ ਵੀਰਾਂ ਨੂੰ।
ਕਰੋ ਵਿਊ, ਓਏ ਹੋਏ ਹੋਏ, ਐਂਡਲੈਸ ਤੁਹਾਡੀ ਨੂੰ ਇੱਕ ਨੰਬਰ ਗੱਲਬਾਤ।
ਇੱਕ ਨੰਬਰ।
ਬਾਕੀ ਮਿੱਤਰੋ ਵਿਊ ਚੈੱਕ ਕਰੋ। ਤੇ ਅੱਜ ਮਾਹੌਲ ਠੰਡੇ ਦਾ ਕਰਕੇ ਆਪਾਂ ਮੋਟਰਸਾਈਕਲ ਤੇ ਚਾਲੇ ਪਾਤੇ ਆ। ਤੇ ਮੋਟਰਸਾਈਕਲ ਵੇਖ ਲਓ ਕਿਹੜਾ ਵਾ, ਜਿਹੜਾ ਮਤਲਬ ਫੜਿਆ ਨਹੀਂ ਜਾ ਸਕਦਾ ਕਿਸੇ ਕੋ ਵੀ, ਪਲੈਟੀਨਾ
ਹੂੰ ਹੂੰ
ਮਤਲਬ ਜਿਹਦੀ ਬੁਕਿੰਗ ਵੀ ਬਹੁਤ ਲੰਮੀ ਲੰਮੀ ਲੰਮੇ ਲੰਮੇ ਟਾਈਮ ਦੀ ਆ। ਖਿੱਚੀ ਜਾ ਬਸ, ਰੇਸ ਦੇਈ ਜਾ, ਕੋਈ ਗੱਲ ਨਹੀਂ, ਗੱਡੀ ਨੂੰ ਕੀ ਹੈ, ਰੇਸ ਦੇ ਤੂੰ।
ਗਾੜੀ ਗੱਡੀ ਆਉਣ ਡਈ।
ਗੁਰੂਆ ਪਲਟੀਨੇ ਵਾਲੇ ਵੇਖ ਕੇ ਤੇ ਸਾਰੇ ਗੱਡੀਆਂ ਸਾਈਡ ਤੇ ਕਰ ਲੈਨੇ, ਤੂੰ ਆਖਣ ਡਿਆ ਗੱਡੀ ਆਉਣ ਡਈ ਗਾੜੀ ਹੈਂ।
ਬਾਕੀ ਉਹਨਾਂ ਨੂੰ ਪਤਾ ਹੋਵੇ ਗਾੜੀ ਵੀਆਈਪੀ।
ਆਹ ਗਾੜੀ ਵੀਆਈਪੀ ਮਤਲਬ ਮੋਟਰਸਾਈਕਲ ਆ, ਇਹ ਚੱਕਰ ਪੈ ਜਾਂਦਾ ਨਾ। ਖਿੱਚੀ ਜਾ ਬਸ, ਰੇਸ ਦੇਈ ਜਾ ਤੂੰ, ਇਹਦੀ ਰੇਸ ਬੜੀ ਭਰਾਵਾ। ਮਗਰੋਂ ਮਤਲਬ ਪਰਨਾ ਪੁਰਨੇ ਦੇ ਹੱਥ ਰੱਖ ਲਾ ਗੁਰੂਆ, ਤਾਂ ਨੂੰ ਉੜਦਾ ਹੁੰਦਾ ਹੀ ਯਾਰ। ਤੂੰ ਆਪ ਸਾਈਡ ਆਉਂਦੀਆਂ ਬੱਕਰੀਆਂ, ਸੈਂਟਰ ਚ ਆਉਂਦੀਆਂ ਈ। ਤਾਂ ਕੀ ਚੱਕਰ ਆ? ਓਏ ਮੈਂ ਵੀ ਕਰਾਂਦਾ ਹੁਣ ਦੰਦਾਂ ਦਾ ਟ੍ਰੀਟਮੈਂਟ।
ਕਰਾ ਦੇ, ਜਿੰਨੀ ਛੇਤੀ ਕਰਾਏਗਾ ਓਨਾ ਤੰਗ ਨਾ ਹੋਏਗਾ।
ਆਹੋ ਇਹ ਤੇ ਗੱਲ ਹੈਗੀ ਆ।
ਜਿੰਨੇ ਚੰਦ ਦੰਦ ਜ਼ਿਆਦੇ ਵਿੰਗੇ ਹੋ ਗਏ, ਉਹਨਾਂ ਮੁੜ ਕੇ ਪੀੜ ਸਿਰ ਦੁਖਦਾ ਇਹਨਾਂ।
ਆਹੋ
ਸਿਰ ਨਹੀਂ ਸਹੀ ਹੁਣ, ਸਿਰ ਦੁਖਦਾ ਰਹਿੰਦਾ ਵਾ।
ਹੈਂ,
ਹਾਂ, ਸਿਰ ਆਹ ਪੁੜਪੜੀਆਂ ਦੁਖਦੀਆਂ ਏ।
ਨਾਲੇ ਯਾਰ ਮੇਰੇ ਦੰਦਾਂ ਤੇ ਪਹਿਲਾਂ ਟ੍ਰੀਟਮੈਂਟ ਹੋਣਾ ਨਾ, ਭਰਨੇ ਭੁਰਨੇ ਆ ਥੋੜੇ ਕੁ ਦੰਦ ਗਾਈ ਤੇ ਮਤਲਬ ਸਫਾਈ ਹੋਣ ਵਾਲੀ ਦੰਦਾਂ ਦੀ ਤੇ ਤਾਰਾਂ ਪਾਉਣੀਆਂ ਆਪਾਂ ਦੰਦਾਂ ਨੂੰ, ਬ੍ਰੈਸ ਜਿੰਨਾਂ ਨੂੰ ਆਂਦੇ ਆ।
ਤੇਰੇ ਤਾਂ ਉਹ ਅੱਜ ਆਪਾਂ ਸਫਾਈ ਕਰਾਈ ਸਵੇਰੇ ਸਵੇਰੇ ਤਾਰਾਂ ਪਾ।
ਆਹੋ ਇਹੋ ਚੱਕਰ ਆ, ਏਦਾਂ ਕਰਾਂਗੇ ਨਾ ਤਾਰਾਂ। ਓ ਯਾਰ ਮੂੰਹ 'ਚ ਕੁਛ ਪੈ ਚੱਲਿਆ ਏ ਗਾਇਜ਼, ਵੇਖ ਲਓ ਆਹ ਧੱਕਾ ਹੁੰਦਾ ਜੇ ਮੋਟਰਸਾਈਕਲ ਤੇ। ਬਾਕੀ ਆ ਪੰਛੀ ਜੇ ਬੜੇ ਉੱਡਣ ਡੇ ਨਾ, ਮਤਲਬ ਜਿਨ੍ਹਾਂ ਨੂੰ ਆਪਾਂ ਹੈਲੀਕਾਪਟਰ ਕਹਿੰਦੇ ਆ। ਆਹ ਵੇਖ ਲਓ ਕਿੰਨੇ ਨਿੱਕੇ ਹੁੰਦੇ ਆਪਾਂ ਇਹਨਾਂ ਨੂੰ ਵੇਖ ਲਓ, ਨਿੱਕੇ ਹੁੰਦੇ ਮਤਲਬ ਸਾਰਿਆਂ ਨੂੰ ਪਤਾ ਨਾ ਜਿਹੜੇ ਮਤਲਬ ਖੰਭਾਂ ਜੇ ਵਾਲੇ ਆ ਜਿਹੜੇ ਭੱਬੂ, ਇਹਨਾਂ ਨੂੰ ਆਪਾਂ ਹੈਲੀਕਾਪਟਰ ਕਹਿੰਦੇ ਰਹੇ।
ਉਹ ਕਹੀਦਾ
ਤੇ ਮੇਰੇ ਮੂੰਹ ਦੇ ਵਿੱਚ ਵੜ ਚੱਲਿਆ ਹੁਣੇ ਮੈਂ, ਕਿਉਂਕਿ ਬੋਲਣ ਡਿਆ ਤੁਹਾਨੂੰ ਪਤਾ ਤੁਹਾਡੇ ਨਾਲ ਆਪਣੀਆਂ ਗੱਲਾਂ ਲੰਬੀਆਂ ਚੱਲ ਪੈਂਦੀਆਂ, ਫਿਰ ਇਹ ਕਰਕੇ ਮੂੰਹ ਦੇ ਵਿੱਚ ਆਪਾਂ ਮਤਲਬ ਤੁਹਾਡੇ ਨਾਲ ਜ਼ਿਆਦਾ ਦਿਲੋਂ ਜੁੜ ਜਾਂਦੇ ਆ ਤੇ ਇਹ ਕਰਕੇ ਪਤਾ ਨਹੀਂ ਲੱਗਦਾ ਵੀ ਗਾੜੀ ਮੂੰਹ 'ਚ ਕੁਛ ਪੈਂਦਾ ਪੈਣ ਦੋ। ਪਰ ਤੁਹਾਡੇ ਨਾਲ ਆਪਾਂ ਜੁੜੇ ਰਵਾਂਗੇ, ਇਦਾਂ ਹੀ ਬਣੇ ਰਵਾਂਗੇ, ਤੁਸੀਂ ਵੀ ਸਾਡੇ ਨਾਲ ਜੁੜੇ ਰਹੋ। ਉਹ ਮਿੱਤਰੋ ਬਾਕੀ ਸੋਨੂ ਭਾ ਤੂੰ ਚਲਾ, ਮੈਂ ਮੈਂ ਉੱਤਰ ਚੱਲਿਆ।
ਉਹ ਨਹੀਂ ਨਹੀਂ ਨਹੀਂ, ਉਹ ਸਾਲਿਆ ਨਹੀਂ, ਉਹ ਨਹੀਂ ਨਹੀਂ ਨਹੀਂ, ਉਹ ਕਹਿੰਦਾ ਨਹੀਂ ਗੱਡੀ ਚਲਾਉਂਦੀ
ਓਏ ਉੱਤਰ ਓਏ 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 ਉੱਤਰ ਚੱਲਿਆ ਮੈਂ ਯਾਰ, ਫੜ। ਓਏ ਮੈਂ ਨਹੀਂ ਚਲਾਉਣਾ ਯਾਰ, ਫੜ ਲਾ ਤੂੰ, ਓ ਫੜ ਲਾ ਤੂੰ ਯਾਰ।
ਯਾਰ ਭਈਆ ਮੈਂ
ਓ ਮੇਰਾ ਦਿਲ ਨਹੀਂ ਕਾਂਡਿਆ ਗਾਇਜ਼, ਮੇਰਾ ਦਿਲ ਨਹੀਂ ਕਾਂਡਿਆ ਮੋਟਰਸਾਈਕਲ ਚਲਾਉਣ। ਓ ਫੜ ਲੈ ਯਾਰ, ਮੈਂ ਚੱਲਿਆ ਉੱਤਰ ਯਾਰ, ਉੱਤਰ ਓਏ ਯਾਰ ਉੱਤਰ ਲੈਂਦੇ ਮੈਨੂੰ ਯਾਰ, ਤੂੰ ਫੜ ਲੈ ਯਾਰ।
ਉਹ ਉਹ ਨਾ ਮੋੜ।
ਓਏ ਲੰਮੀ ਬੜੀ ਕਰੂਗਾ ਟ੍ਰੇਨ ਹਨਾ। ਹੈ ਕਿੱਥੋਂ ਮਾਲ ਆਉਣ ਵਾਲਾ?
ਭਰਾਵਾ ਮੇਰੀ ਨਾ ਬਣਾ।
ਉਹ ਵੀਰ ਉਹ ਵੀਰ ਪਜਾਮੇ ਉਹਲੇ ਲੁਕੀ ਜਾਂਦਾ,
ਮੇਰੀ ਗੱਲ ਸੁਣ, ਆ ਵੀ ਆ ਵੀ ਸਮਾਨ ਆਇਆ, ਆਹ ਸਮਾਨ ਆਇਆ ਤਾਜ਼ਾ ਕਿ ਨਹੀਂ?
ਆਂਦਾ ਵੀਡੀਓ ਨਾ ਬਣਾਓ।
ਇਹ ਵੀ ਪੁਰਾਣਾ ਹੀ ਆ ਜਿਹੜਾ ਆਹ ਮਾਲ ਆਇਆ ਨਵਾਂ ਕਿ ਜਾਂ ਇਹ ਵੀ ਪਹਿਲਾਂ ਹੀ ਹੈ?
ਉੱਚੀ ਬੋਲ, ਵੀਰ ਨੂੰ ਸਮਝ ਨਹੀਂ ਆਉਣ ਡਈ।
ਨਹੀਂ ਕਹਿਣ ਨਾ ਹੁਣ ਮਾਲ ਆਇਆ ਕਿਹੜਾ? ਹੁਣ ਆਇਆ, ਹੁਣ ਆਏ ਪਜਾਮੇ ਪਜੂਮੇ ਨਵੇਂ ਕਿ ਨਹੀਂ?
ਵੀਰੇ ਸਵੇਰੇ ਆਉਣਾ ਦੁਬਈ ਤੋਂ।
ਉਹ ਤੇ ਠੀਕ ਆ, ਹੁਣ ਆਏ ਉਹਦਾ ਪਜਾਮੇ ਪਜੂਮੇ ਕਿ ਨਹੀਂ?
ਹਾਂਜੀ, ਨਹੀਂ ਯਾਰ, ਨਵੇਂ ਆਏ ਉਤਰਾ ਵਿਖਾ ਦੇ।
ਨਹੀਂ ਆਹੋ ਵਿਖਾ ਪਜਾਮੇ ਵਿਖਾ ਹੁਣ
ਵਿਖਾ ਦੇ ਵੀਰ, ਉਹ ਵਿਖਾ ਦੇ ਯਾਰ। ਇਹ ਕਿੰਨੇ ਦਾ ਲੋਅਰ ਉਹਦਾ ਇੱਕ?
ਐਮ ਸਾਈਜ਼ ਵਧੀਆ ਜਿਹਾ ਵਿਖਾ ਨਾ,
ਕਿੰਨੇ ਦਾ ਉਹਦਾ ਲੋਅਰ ਦੱਸਿਓ? ਆ ਆ ਚੰਗਾ ਹੀ ਓਏ, ਲੈ ਲੈ ਯਾਰ ਇੱਕ ਅੱਧਾ ਲੋਅਰ ਲੈ ਲੈ ਸਾਢੇ ਪੰਜ ਸੌ ਵਾਲਾ
ਸਾਢੇ ਪੰਜ ਸੌ ਵੀਰੇ।
ਕਾਲੇ ਰੰਗ ਚ ਵਿਖਾ।
ਤੂੰ ਜ਼ਰੂਰੀ। ਮੈਂ ਕਹਿਣ ਡਿਆ ਜੇ ਇੱਕ ਲਾਲ ਰੰਗ ਕੱਢੋ ਤੇ ਇੱਕ ਨੀਲਾ ਰੰਗ ਕੱਢੋ, ਉਹ ਵੀਰ ਨੂੰ ਜ਼ਿਆਦਾ ਪਸੰਦ ਹੈ, ਦੋਵੇਂ ਰੰਗ ਇਹਦੇ ਫੇਵਰੇਟ ਆ। ਕੱਢ ਕੇ ਵਿਖਾਓ ਇੱਕ ਕਰ ਵੀਰ ਨੂੰ। ਲੈ ਵੀ ਮਿੱਤਰਾ ਸੋਨੂੰ ਆ ਗਿਆ ਤੇਰਾ ਓਏ ਅਸਲੀ ਕਸਟਡੀ ਭਾ ਤੇਰਾ ਆ ਗਿਆ ਵੇਲਾ ਲੋਅਰ, ਜਿੱਦਾਂ ਦਾ ਪਸੰਦ ਹੁੰਦਾ ਤੁਹਾਨੂੰ ਵਿਖਾ ਦੇ ਯਾਰ।
ਤੇ ਵੀਰੇ ਕਲਰ ਵਿਖਾਵਾਂ ਤੁਹਾਨੂੰ? ਆਹ ਪਾਓ ਵੀਰੇ, ਵੀਰ ਜੀ ਆਹ ਪਾਓ, ਕਲਰ ਬਹੁਤ ਵਧੀਆ ਵੀਰੇ।
ਮੇਰੀ ਗੱਲ ਸੁਣ, ਇਹ ਦੂਜਾ ਖੁੱਲਾ ਨਹੀਂ ਹੁੰਦਾ
ਓਏ ਹੋਏ ਓਏ ਐਂਡ ਕਰਾਤੀ ਆ।
ਇਹ ਕੰਮ ਨਹੀਂ ਹੁੰਦਾ।
ਨਹੀਂ
ਐਨ ਬੀ ਏ ਇਹ ਕਿਹੜੀ ਕੰਪਨੀ ਹੈ?
ਆਪਣੀ ਕੰਪਨੀ ਕਰੇ।
ਹੈਂ?
ਕੰਪਨੀ ਵੀਰੇ ਨਾਈਕੀ।
ਅੱਛਾ ਨਾਈਕੀ। ਇਹ ਕੱਪੜੇ ਭਾਜ ਥੋੜੀ ਚੱਲੇ ਜਿਹੜੇ ਇਦਾਂ ਜੱਫੀ ਪਾਈ ਇਹਨਾਂ ਨੂੰ।
ਮੈਂ ਕੀ ਹੱਥ ਹੀ ਮੁੜ ਕੇ ਚੇਤਾ ਚੋਤਾ ਨਾ ਭੁੱਲ ਜੇ ਕਿਤੇ।
ਉਹ ਨਹੀਂ ਭੁੱਲਦਾ ਭਰਾ, ਤੂੰ ਤਾਂ ਟੈਨਸ਼ਨ ਹੀ ਬੜੀ ਲੈਣਾ। ਉੱਤੇ ਤੇਰਾਂ ਤੇਰਾਂ ਤੇ ਥੱਲੇ ਕਿਹੜਾ ਵਾ?
ਨਹੀਂ ਕੀ ਤੂੰ ਐਵੇਂ ਦਰਦ ਪਾਈ ਜਾਂਦਾ।
ਥੱਲੇ ਕਿਹੜਾ ਵਾ? ਮਾੜਾ ਜਿਹਾ ਕਰ ਤੇ ਸਹੀ ਪਰੇ ਨੂੰ। ਓਏ ਹੋਏ ਮਾਝੇ ਵਾਲੇ ਤੁਹਾਡੀ ਭੈਣ। ਹੋਰ ਸੋਹਣਿਆ
ਮੇਲੇ ਦੀ ਤਿਆਰੀ।
ਇਹ ਕਰਾਂ ਜੂਸ ਦੀ ਹੈ, ਦੁਨੀਆ ਨੂੰ ਪਤਾ ਲੱਗ ਜੇ ਵੀ ਜੂਸ ਪੀਤਾ ਹੈ।
ਚੰਗਾ ਬਣਾ ਦਾ।
ਹਾਂ ਵੇਲਾ ਵੀਰ ਸਮਾਈਲਾਂ ਪਾਸ ਕਰਦਾ ਜੇ ਵੀ ਹਾਂ ਵੀ ਜੂਸ the and ਕਰਾਉਣ ਲੱਗਾ ਜੇ ਭਾ। ਕਿਉਂ ਵੀ ਮਿੱਤਰਾ, ਜਾ ਕੇ ਜਿਮ ਲਾਉਣੀ ਆ ਨਾ, ਇਹ ਕਰਕੇ ਅੱਜ ਜੂਸ ਤੇ ਜ਼ੋਰ ਚੱਲਣ ਲੱਗਾ। ਸੈੱਟ ਕਿਹੜਾ ਵਾ?
ਬੜਾ ਬੜੀ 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 ਨਹੀਂ ਨਹੀਂ ਬੜੀ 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 ਹਾਂ ਇੰਨਾ ਪਾ।
ਬਸ ਬਸ ਬਸ, ਉਹ ਰਹਿਣ ਦੇ ਰਹਿਣ ਦੇ ਰਹਿਣ ਦੇ ਰਹਿਣ ਦੇ ਰਹਿਣ ਦੇ, ਇਹ ਤੋਂ ਪਰਹੇਜ਼ ਰੱਖਿਆ ਕਰ ਮਾੜਾ ਜਿਹਾ। ਬਸ ਬਸ ਬਸ, ਹਾਂ
ਮਿੱਠਾ ਵੀ ਬੜਾ ਇੰਨਾ।
ਨਹੀਂ ਨਹੀਂ ਠੀਕ ਹੈ, ਨਹੀਂ ਪੈ ਗਿਆ ਅੱਜ ਜੂਸ। ਓਏ ਹੋਏ ਮੇਰੇ ਜੇ ਨਾ ਵੀਰ ਮੇਰਾ ਨਾ ਆ ਘੱਟ ਪਾਈ ਥੋੜੀ ਆਈਸਕ੍ਰੀਮ ਘੱਟ ਪਾਈ ਥੋੜਾ ਕਿ ਭਾਈ, ਡਰਾਈ ਫਰੂਟ ਵੱਧ ਪਾਇਓ, ਡਰਾਈ ਫਰੂਟ ਵੱਧ ਪਾ ਦਿਓ ਥੋੜਾ ਕੁ।
ਬਾਕੀ ਹੋਰ ਭਾਵੇਂ ਕੁਛ ਨਾ ਹੀ ਪਾਇਓ, ਬਾਕੀ ਨਾ ਕੋਈ।
ਸਬਸਕ੍ਰਾਈਬ।
दो सब्सक्राइब मेरी तरफ से दो।
ਹਾਂ ਹਾਂ ਬਸ ਲਾ ਤੇਰੇ ਕੋਲ ਜੂਸ ਪੀਣ ਆਇਆ ਕਰਾਂਗੇ ਜਾਂ ਸਬਸਕ੍ਰਾਈਬਰ ਜਿੱਦਣ ਐ ਕਰਕੇ ਤਾਂ ਨੂੰ ਟੌਪ ਕਲਾਸ ਤੇ ਚਲ ਗਏ ਹਨਾ, ਹੈਗੀ ਨਾ ਗੱਲ।
ਆਹੋ,
ਬਾਕੀ ਆ ਵੀ ਆ ਵੀਰ ਦੀ ਵੇਖ ਲਓ ਲੋਕੇਸ਼ਨ ਵੇਖ ਲਓ, ਟਾਂਗਰੇ ਪੁਲ ਤੋਂ ਇਸ ਪਾਸੇ ਜੇ ਇੱਕੋ ਜੂਸ ਪੀਣ ਆਇਆ ਕਰੋ ਹੈਂ।
ਪੂਰੀ ਪੂਰੀ ਗੱਲ ਹੈਗੀ ਆ। ਆਹੋ, ਗਲਾਸ ਵੀ ਵਿਖਾ ਦਿਓ ਮੈਨੂੰ, ਗਲਾਸ ਵੀ ਵਿਖਾ ਦਿਓ ਸਾਡਾ।
ਹਾਂ ਪੰਜਾਵਾਂ ਦਾ ਜੇ ਵੇਖ ਲਓ ਐਡਾ ਤੜਾ ਗਲਾਸ ਹੈ।
ਰੀਝ ਲਾਉਣ ਡਿਆ ਪੂਰੀ ਫੇਰ, ਰੀਝ ਲਾਉਣ ਡਿਆ ਮੈਂ ਕਿਹਾ ਪੂਰੀ।
ਹੈਂ ਮੈਂ ਨਾ ਪੂਰੀ ਐਸ ਕਰਾਤੀ ਆ ਤੇ ਇੱਕ ਵਾਰ ਪਤਾ ਲੱਗ ਜੂ ਇੱਕ ਵਾਰ ਵੀ ਹਾਂ ਅੰਦਰ ਕੋ ਗਿਆ।
ਆਪਣੀ ਗਾਜੀ ਮਹਾਰਾਜ ਅੱਜ ਏਦਾਂ ਵੀ ਸਾਰਿਆਂ ਕੋਲ ਫਰਦੇ ਫਰਦੇ ਲੈਣ ਡਿਆ ਉਹ ਮੀਰੀਆ ਦੇ।
ਫੜ ਲਾ ਓਏ। ਹੈਲੋ
ਹੈਲੋ।
ਹਾਂ ਹਾਂ
ਬੋਲ।
ਦੱਸ ਭਰਾਵਾ।
ਮੈਂ ਉਹਦਾ ਫੋਨ ਕੀਤਾ ਸੀ।
ਆਏ ਹੁਣੇ ਜੇ ਘਰੇ ਆਏ ਹੀ ਹੋ, ਇਹਨੇ ਸਾਰਾ ਟਾਈਮ ਹੀ ਗੁਰੂਆ ਲੰਘਾਤਾ ਹੀ ਉੱਥੇ ਹੀ ਜੰਡਿਆਲੇ, ਇੰਨਾ ਟਾਈਮ ਲਾ ਗਿਆ ਇਹ ਨਾ, ਬੜਾ ਟਾਈਮ ਭਰਾਵਾ।
ਕਿੱਥੇ? ਕੀ ਕੀਤਾ ਸੀ?
ਸ਼ਾਮਾਂ ਹੀ ਪਾਤੀਆਂ ਇਹਨੇ ਤੇ ਮਤਲਬ ਕਹਿੰਦੇ ਤਿੰਨ ਤਿੰਨ ਚਾਰ ਘੰਟੇ ਲਾਤੇ ਉੱਥੇ ਹੀ।
ਕਿਉਂ ਸੀਗੀ?
ਉਹ ਭਰਾਵਾ ਇੱਕ ਪਜਾਮਾ ਲਿਆ ਈ ਉਹ ਤੇ ਇੱਕ ਟੀ-ਸ਼ਰਟ ਲਈ ਉਹ ਤੇ ਇੱਕ ਕਾਰਗੋ ਲੋਅਰ ਲਿਆ।
ਅੱਛਾ। ਉਹ
ਵਿਖਾ ਦੇ ਇੱਕ ਵਾਰ,
ਤੂੰ ਯਾਰ ਫੀਡ ਹੋਣੀ ਆ, ਦੱਸਣਾ ਭੁੱਲ ਗਿਆ।
ਇੱਕ ਮਿੰਟ ਵਿਖਾ ਦੇ ਇੱਕ ਵਾਰ ਓਏ, ਵਿਖਾਈ ਇੱਕ ਵਾਰ, ਇੱਕ ਮਿੰਟ ਇੱਕ ਮਿੰਟ ਕੱਢ ਕੇ ਬਾਹਰ ਵਿਖਾ ਦੇ। ਹਾਂ ਸੋਹਣਿਆ ਇੱਕ ਮਿੰਟ ਓਏ, ਏਦਾਂ ਰੱਖ ਸੋਹਣਿਆ। ਆਹ ਦੋ ਆ ਜੇ ਮਿੱਤਰੋ, ਇੱਕ ਪਜਾਮਾ ਤੇ ਇੱਕ ਟੀ-ਸ਼ਰਟ ਤੇ ਆਹ ਦੂਜਾ ਵਿਖਾ ਦੇ, ਆ ਮਾਝੇ ਵਾਲਿਆਂ ਦਾ ਵਿਖਾ ਦੇ, ਮਾਝੇ ਵਾਲਿਆਂ ਦਾ ਕੀ ਲਿਆਂਦਾ। ਹਾਂ ਗੰਢ ਖੋਲਣ ਲੱਗਿਆ ਤੇ ਦੋ ਘੰਟੇ ਲੱਗ ਜਾਣੇ ਭਰਾ, ਸਿੱਧਾ ਕੱਢ ਕੇ ਵਿਖਾ ਦੇ। ਆਹੋ ਆ ਜੇ ਮਿੱਤਰੋ ਕਾਰਗੋ ਲੋਅਰ ਮਿੱਤਰ ਨੇ ਲਿਆਂਦਾ, ਪਰ ਇਹ ਤੇ ਖਾਸਾ ਖਰਚਾ ਆ ਗਿਆ। ਸੋ ਬਾਕ <laughs> too much, ਆਹੋ ਟੂ ਮੱਚ ਮਨੀ ਐਕਸਪੈਂਡ ਹੋ ਗਈ ਇਹ ਤੇ।
Too much too much money spend.
ਅੰਗਰੇਜ਼ੀ ਬੋਲਤੀ ਮਿੱਤਰ ਨੇ, ਅੰਗਰੇਜ਼ੀ ਅੱਜ ਕੱਲ੍ਹ ਜ਼ਿਆਦਾ ਹੀ ਬੋਲਣ ਡਿਆ ਪਿਆ।
ਉਹ ਚੱਲ ਠੀਕ ਹੈ, ਬਾਹਰ ਕਰਦਾ।
ਗੱਲ ਸੁਣ ਮੇਰੀ ਓਏ, ਜਿਮ ਚਲੀਏ? ਜਿਮ
ਉਹ ਨਹੀਂ ਨਹੀਂ, ਕੰਮ ਨਹੀਂ ਮੈਨੂੰ ਅਜੇ।
ਓ ਯਾਰ ਚਲੀਏ ਗਾਂ।
ਉਹ ਨਹੀਂ, ਜਾਣ ਜਾਣਾ ਅੱਜ।
ਕਿਉਂ?
ਭਰਾਵਾ ਇਹ ਆਏ ਹੋਣੇ ਆ।
ਅਸੀਂ ਲਾਈਏ ਫਿਰ।
ਹਾਂ, ਲਓ ਲਓ ਵੀ।
ਅਸੀਂ ਤਾਂ ਭਰਾਵਾ ਜੂਸ ਪੀ ਕੇ ਆਏ ਆ ਵੀ ਜਿਮ ਲਾਉਣੀ ਆ।
ਬੱਲੇ।
ਚੰਗਾ।
ਚੰਗਾ ਫਿਰ ਮਿੱਤਰਾ, ਸੋਮਵਾਰ ਛੁੱਟੀ ਕਰ ਲਈ।
ਓਕੇ। ਸੋਮਵਾਰ ਸ਼ਾਮ ਕਿਤੇ ਜਾਣਾ ਵਾ।
ਕਿੱਥੇ?
ਉਹ ਜਾਣਾ ਭੂਆ ਕੋ।
ਲੈ,
ਮੈਂ ਵੀ ਤੇਰੇ ਨਾਲ ਹੀ ਜਾਊਂਗਾ ਫਿਰ ਭੂਆ। ਨਾਲੇ ਕੰਮ ਹੋਊ।
ਕਿਹੜੀ ਭੂਆ ਵਾ?
ਅਸੀਂ ਤੇ ਭਰਾ ਦੂਰ ਜਾਣਾ, ਦੂਰ ਭੂਆ ਵਾ।
ਚੰਗਾ
ਚੱਲ ਉਹ ਰਹਿਣ ਦੇ।
ਚੰਗਾ। ਖਿੱਚ ਕੇ ਖਿੱਚ ਕੇ ਤਾੜੀ ਵਾਲੇ, ਉਹ ਤਾੜੀ ਵਾਲੇ ਲਿਆ, ਮੈਂ ਲਾਉਣਾ ਤਾੜੀ ਵਾਲੇ ਯਾਰ। ਚੱਲ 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 ਖਿੱਚ ਓਏ, ਪੂਰਾ ਘੁਮਾ, ਪੂਰਾ ਘੁਮਾ ਉੱਤੋਂ ਦੀ।
ਘੁੰਮ ਗਿਆ, ਘੁੰਮ ਗਿਆ।
ਓਏ ਚੰਗੀ ਤਰ੍ਹਾਂ ਘੁਮਾ ਯਾਰ,
ਉਹ ਘੁੰਮ ਗਿਆ।
ਚੰਗੀ ਤਰ੍ਹਾਂ, ਚੰਗੀ ਤਰ੍ਹਾਂ, ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਘੁਮਾ, ਚੰਗੀ ਤਰ੍ਹਾਂ ਘੁਮਾ, ਘੁਮਾ।
ਓਏ ਉਹ ਘੁੰਮ ਗਿਆ।
ਨਹੀਂ ਘੁੰਮਿਆ ਚੰਗੀ ਤਰ੍ਹਾਂ ਓਏ।
ਉਹ ਘੁੰਮ ਗਿਆ ਵਾ।
ਓ ਯਾਰ ਨਾ ਕਰ, ਸ਼ੋਲਡਰ ਦਾ ਸੈੱਟ ਚੰਗੀ ਤਰ੍ਹਾਂ ਘੁਮਾ।
ਉਹ ਨਹੀਂ ਘੁੰਮਣਾ, ਹੁਣ ਕੀ ਕਰਾਂ? ਘੁੰਮ ਗਿਆ ਵਾ।
ਚੱਲ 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 ਚੱਲ, ਖਿੱਚ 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 ਖਿੱਚ, ਜ਼ੋਰ ਨਾ ਲੈ। ਵਾਹਿਗੁਰੂ। ਲਓ ਵੀ ਮਿੱਤਰੋ, ਲਾ ਲਈ ਜੇ ਜਿਮ, ਇਹ ਲਾਸਟ ਸੈੱਟ ਹੀ ਆਪਣਾ। ਸੋ ਜਿਮ ਹੋ ਗਈ ਕੰਪਲੀਟ, ਪਰ ਪਸੀਨੋ ਪਸੀਨੇ ਹੋ ਗਏ ਆ, ਗਰਮੀ ਬਹੁਤ ਜ਼ਿਆਦੀ ਆ।
ਜਿਮ ਵੀ ਔਖੀ ਲੱਗਦੀ ਗਰਮੀਆਂ 'ਚ ਨਾ, ਜਿਹਨੇ ਲੀਨ ਗੇਨ ਕਰਨਾ ਨਾ ਉਹ ਲਈ ਗਰਮੀਆਂ ਦੇ ਦਿਨ ਹੀ ਬੈਸਟ ਆ। ਸੋ ਬਾਕੀ ਮਿੱਤਰੋ ਟਾਈਮ ਬਹੁਤ ਜ਼ਿਆਦਾ ਹੋ ਚੁੱਕਾ, ਬਾਕੀ ਅੱਜ ਦੇ ਵਲੌਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ। ਸੋ ਮਿਲਦੇ ਹਾਂ ਆਪਾਂ ਜਲਦੀ ਅਗਲੇ ਵਲੌਗ ਦੇ ਵਿੱਚ। ਸੋ ਭਰਾ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਐਂਡ ਸ਼ੇਅਰ ਕਰਿਓ। ਸੋ ਇਦਾਂ ਹੀ ਆਪਾਂ ਘੈਂਟ ਤੋਂ ਘੈਂਟ ਕੰਟੈਂਟ ਲੈ ਕੇ ਤੁਹਾਡੇ ਕੋਲ ਰੋਜ਼ ਦੀ ਰੋਜ਼ ਆਉਂਦੇ ਰਵਾਂਗੇ। ਸੋ ਅੱਜ ਦੇ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਬਾਏ ਬਾਏ।